ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਵਾਹਗਾ ਸਰਹੱਦ ਤੋਂ ਲੈ ਕੇ ਗੋਲਡਨ ਗੇਟ ਤੱਕ ਟਰੈਕਟਰ ਰੋਸ ਮਾਰਚ ਕੱਢਿਆ ਗਿਆ, ਜਿਸ ਦੀ ਅਗਵਾਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਅਟਾਰੀ ਦੇ ਪ੍ਰਧਾਨ ਜਸਬੀਰ ਸਿੰਘ ਭਕਨਾ ਨੇ ਕੀਤੀ। ਉਹਨਾਂ ਕਿਹਾ ਕਿ ਕਿਸਾਨਾਂ ਦੀਆਂ ਮੰਗਾਂ ਨੂੰ ਕੇਂਦਰ ਸਰਕਾਰ ਪੂਰਾ ਨਹੀਂ ਕਰ ਰਹੀ, ਜਿਸ ਦੇ ਰੋਸ ਵਜੋਂ ਅੱਜ ਟਰੈਕਟਰ ਰੋਸ ਮਾਰਚ ਕੱਢਿਆ ਗਿਆ ਹੈ, ਤਾਂ ਕਿ ਉਹਨਾਂ ਨੂੰ ਪਤਾ ਚੱਲ ਸਕੇ ਕਿ ਕਿਸਾਨਾਂ ਦੀਆਂ ਮੰਗਾਂ ਨੂੰ ਪੂਰਾ ਕਰਨਾ ਚਾਹੀਦਾ ਹੈ। ਉਹਨਾਂ ਕਿਹਾ ਕਿ ਅਗਰ ਕੇਂਦਰ ਸਰਕਾਰ ਜਲਦ ਤੋਂ ਜਲਦ ਸਾਡੀਆਂ ਮੰਗਾਂ ਪੂਰੀਆਂ ਨਹੀਂ ਕਰਦੀ, ਤਾਂ ਇਹ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਵੇਗਾ। ਹਾਂਜੀ, ਅੱਜ ਜਿਹੜਾ ਇਹ ਮਾਰਚ ਕੱਢਿਆ ਗਿਆ, ਉਹਦੇ ਸਬੰਧ 'ਚ ਕੀ ਕਹਿਣਾ ਚਾਹੁੰਦੇ ਹੋ?
ਆਪ ਸਭ ਨੂੰ ਪਤਾ ਹੈ, ਬਾਪੂ ਜਸਬੀਰ ਸਿੰਘ ਭਕਨਾ ਮੈਂ ਬੋਲ ਰਿਹਾ। ਕਿਸਾਨ ਮਜ਼ਦੂਰ ਸੰਘਰਸ਼ ਅੰਦੋਲਨ ਨੰਬਰ 2, 13 ਫਰਵਰੀ 2023 ਤੋਂ ਲਗਾਤਾਰ ਪੁਰਅਮਨ ਚੱਲ ਰਿਹਾ। ਉਹਦੇ ਸਬੰਧ ਵਿੱਚ ਆਪ ਨੂੰ ਪਹਿਲਾਂ ਵੀ ਪਤਾ ਹੈ, ਜਿਸ ਤਰ੍ਹਾਂ ਸਾਡੀ ਸੀਨੀਅਰ ਲੀਡਰਸ਼ਿਪ ਸਰਵਣ ਸਿੰਘ ਜੀ ਪੰਧੇਰ, ਜਗਜੀਤ ਸਿੰਘ ਜੀ ਡੱਲੇਵਾਲ ਤੋਂ ਜੋ ਸੱਦਾ ਆਉਂਦਾ ਆ, ਉਹਦੇ ਮੁਤਾਬਕ ਅਸੀਂ ਅਗਲਾ ਪ੍ਰੋਗਰਾਮ ਕਰਕੇ ਜੋ ਵੀ ਰੋਸ ਮਾਰਚ, ਅੱਜ ਦਾ ਪ੍ਰੋਗਰਾਮ ਇਹ ਸੀ ਕਿ 26 ਜਨਵਰੀ ਵਾਲੇ ਦਿਨ ਅਸੀਂ ਟਰੈਕਟਰ ਰੋਸ ਮਾਰਚ ਕਰਨਾ। ਇਸ ਦੇ ਸਬੰਧ ਵਿੱਚ ਅਸੀਂ ਪਿੰਡ ਭਕਨਾ ਤੋਂ ਲਾਗੇ ਬੰਨੇ ਸਾਰੇ ਕਿਸਾਨ ਟਰੈਕਟਰਾਂ ਤੇ ਚੜ੍ਹ ਕੇ ਹਾਸੇ ਤੋਂ ਇੰਡੀਆ ਗੇਟ ਆਏ, ਇੰਡੀਆ ਗੇਟ ਤੋਂ ਛੇਹਰਟਾ ਸਾਹਿਬ, ਛੇਹਰਟਾ ਸਾਹਿਬ ਤੋਂ ਪੁਤਲੀ ਘਰ, ਅੱਗੇ ਰੇਲਵੇ ਸਟੇਸ਼ਨ ਤੋਂ ਤਾਰਾਂ ਵਾਲਾ ਪੁਲ ਤੋਂ ਹੁੰਦੇ ਹੋਏ ਗੋਲਡਨ ਗੇਟ ਤੇ ਪਹੁੰਚੇ। ਇਹ ਆਪ ਸਭ ਨੂੰ ਪਤਾ ਹੈ, ਮੈਂ ਮੀਡੀਆ ਦਾ ਧੰਨਵਾਦ ਕਰਦਾ ਕਿ ਸਾਡਾ ਸੰਘਰਸ਼ ਕੋਈ ਆਪਣੇ ਪਰਸਨਲ ਨਹੀਂ ਹੈ। ਸਾਡਾ ਸੰਘਰਸ਼ ਕਿਸਾਨ ਮਜ਼ਦੂਰ ਵਾਸਤੇ ਆ। ਸਾਰਾ ਹੀ ਸਿਸਟਮ ਜਿਹੜਾ ਆ, ਉਹ ਕਿਸਾਨ ਤੇ ਦਾਰੋਮਦਾਰ ਆ। ਜੇ ਕਿਸਾਨ ਖੁਸ਼ ਆ ਤੇ ਸਾਰਾ ਸਰਕਲ ਚੱਲ ਪੈਂਦਾ ਆ। ਇਸ ਵਾਸਤੇ ਇਹ ਸਰਕਾਰਾਂ ਅੰਨ੍ਹੀਆਂ, ਬੋਲੀਆਂ, ਗੂੰਗੀਆਂ ਆ। ਲਗਾਤਾਰ ਇੰਨਾ ਚਿਰ ਸੰਘਰਸ਼ ਹੋਣ ਦੇ ਬਾਵਜੂਦ ਵੀ ਅੱਜ ਤੱਕ ਇਹਨਾਂ ਨੇ ਟਸ ਤੋਂ ਮਸ ਨਹੀਂ ਕੀਤਾ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ 50 ਦਿਨਾਂ ਤੋਂ ਉੱਪਰ ਹੋ ਗਿਆ ਖਨੌਰੀ ਬਾਰਡਰ ਤੇ ਲਗਾਤਾਰ ਮਰਨ ਵਰਤ ਤੇ ਬੈਠੇ ਆ।
ਹੁਣ ਥੋੜ੍ਹਾ ਜਿਹਾ ਸਰਕਾਰ ਦੇ ਕੰਨਾਂ ਤੇ ਜੂੰ ਸਰਕੀ, ਉਹਦੇ ਕੰਨ ਖੁੱਲ੍ਹ ਗਏ ਆ ਵੀ ਜੇ ਸੰਘਰਸ਼ ਨੂੰ ਸੁਣੀ, ਗੱਲਬਾਤ ਕਿਸਾਨਾਂ ਦੀ ਨਾ ਸੁਣੀ ਤੇ ਕੋਈ ਨਾ ਕੋਈ ਐਕਸ਼ਨ ਜਿਹੜਾ ਆ ਵੱਡਾ ਹੋਏਗਾ। ਸੋ ਹੁਣ ਸੱਦਾ ਪੱਤਰ ਆਇਆ, ਉਸ ਦੇ ਸਬੰਧ ਵਿੱਚ ਅਸੀਂ ਆਪਣਾ ਸਾਰਾ ਜੋ ਕਿਸਾਨ ਹੈ ਅੱਜ 26 ਜਨਵਰੀ ਦੇ ਦਿਨ ਤੇ ਇਹ ਰੋਸ ਮਾਰਚ ਕੀਤਾ ਆ ਔਰ ਇਹ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਵੀ ਜਿੰਨਾ ਚਿਰ ਮਰਜ਼ੀ ਤੂੰ ਅੜੀਅਲ ਵਤੀਰਾ ਵਰਤ ਲਾ, ਆਖਰ ਤੈਨੂੰ ਇਹ ਆਪਣਾ ਵਤੀਰਾ ਛੱਡ ਕੇ ਕਿਸਾਨ ਮਜ਼ਦੂਰ ਦੀ ਗੱਲ ਸੁਣਨੀ ਪੈਣੀ ਆ। ਇਹ ਜਾਇਜ਼ ਮੰਗਾਂ ਆ, ਕੋਈ ਉਹੋ ਜਿਹੀ ਮੰਗ ਨਹੀਂ ਆ ਕਿ ਜਿਹਦੇ 'ਚ ਕੋਈ ਪਰਸਨਲ ਹੋਵੇ, ਬਿਲਕੁਲ ਜਾਇਜ਼ ਮੰਗਾਂ ਆ। ਇੱਕ ਕਿਸਾਨ ਜਿਹੜਾ ਆ, ਤੁਸੀਂ ਸੁਣਿਆ ਹੋਣਾ ਪਹਿਲੋਂ, ਇੱਕ ਵਿਗਿਆਨੀ ਹੋਇਆ ਸਵਾਮੀਨਾਥਨ, ਉਹਦੀ ਰਿਪੋਰਟ ਉਹਨੇ ਵਿਗਿਆਨਕ ਤਰੀਕੇ ਨਾਲ ਸਿੱਧ ਕੀਤਾ ਆ ਵੀ ਜਿਹੜਾ ਕਿਸਾਨ ਆ, ਉਹਦੀ ਘਰਵਾਲੀ, ਉਹਦੇ ਬੱਚੇ, ਉਹਦਾ ਮਜ਼ਦੂਰ, ਇਹ ਸਾਰਿਆਂ ਦੀ ਸੰਯੁਕਤ ਆਮਦਨ ਨੂੰ ਜੋੜ ਕੇ ਫੇਰ ਤੁਸੀਂ ਇਹਦਾ ਮੁੱਲ ਨਿਰਧਾਰਤ ਕਰੋ। ਸੋ ਉਸ ਨੂੰ ਤੇ ਅਵਾਰਡ ਦਿੰਦੇ ਆ ਸਰਕਾਰ ਵਾਲੇ, ਪਰ ਇਹ ਜਿਹੜੀ ਕਿਸਾਨ ਆ, ਉਹਦੀ ਗੱਲ ਸੁਣਨ ਨੂੰ ਕੋਈ ਤਿਆਰ ਨਹੀਂ। ਉਹਦੇ ਹੀ ਸੰਬੰਧ ਵਿੱਚ ਇਹ ਰੋਸ ਮਾਰਚ, ਧਰਨੇ ਸਭ ਕੁਝ ਚੱਲ ਰਿਹਾ। ਸੋ ਅਸੀਂ ਫਿਰ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ, ਚੇਤਾਵਨੀ ਵੀ ਦਿੰਦੇ ਹਾਂ ਕਿ ਆ ਜਾਓ, ਬੈਠ ਕੇ ਗੱਲਾਂ ਮੁੱਕ ਜਾਂਦੀਆਂ। ਇਹ ਬੈਠ ਕੇ ਜੋ ਵੀ ਮਸਲਾ ਹੱਲ ਹੋ ਜਾਂਦਾ। ਸੰਘਰਸ਼ਾਂ ਨਾਲ ਤੁਹਾਨੂੰ ਵੀ ਪਤਾ ਆ, ਅਸੀਂ ਲਗਾਤਾਰ ਪੁਰਅਮਨ ਸੰਘਰਸ਼ ਕਰ ਰਹੇ ਹਾਂ। ਅੱਜ ਤੱਕ ਇਹ ਜਿਹੜਾ 13 ਫਰਵਰੀ 2023 ਤੋਂ ਅੰਦੋਲਨ ਚੱਲ ਰਿਹਾ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਬਿਲਕੁਲ ਪੁਰਅਮਨ ਹੈ। ਪਰ ਸਰਕਾਰ ਦੇ ਤਸ਼ੱਦਦ ਨੂੰ ਹੀ ਅਸੀਂ ਆਪਣੇ ਸਿਰ ਮੱਥੇ ਹੰਢਾਇਆ, ਉਹਦੇ ਜ਼ਬਰ ਵਰਗੇ ਸਬਰ ਨਾਲ ਮੁਕਾਬਲਾ ਕੀਤਾ ਆ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਰੋਸ ਟਰੈਕਟਰ ਮਾਰਚ ਸਾਡਾ ਹਰ ਇੱਕ ਵਰਗ ਨੇ ਸਾਥ ਦਿੱਤਾ ਆ। ਅਸੀਂ ਉਹਨਾਂ ਦਾ, ਸਾਰੇ ਵਰਗਾਂ ਦਾ ਧੰਨਵਾਦ ਕਰਦੇ ਹਾਂ। ਅੱਗੇ ਵਾਸਤੇ ਵੀ ਇਸ ਸੰਘਰਸ਼, ਕਿਸਾਨ ਮਜ਼ਦੂਰ ਸੰਘਰਸ਼ 'ਚ ਵੱਧ ਤੋਂ ਵੱਧ ਯੋਗਦਾਨ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।